ਦੋਸਤੋ, ਕਿਹਾ ਜਾਂਦਾ ਹੈ ਕਿ ਭਾਰਤ ਕਿਸੇ ਸਮੇਂ ਇੰਨਾ ਅਮੀਰ ਹੁੰਦਾ ਸੀ ਕਿ ਇੱਥੋਂ ਦੇ ਰਾਜੇ ਮਹਾਰਾਜੇ ਅੰਗਰੇਜ਼ਾਂ ਨੂੰ ਵੀ ਪਛਾੜ ਦਿੰਦੇ ਸਨ। ਗੱਲ ਭਾਵੇਂ ਹੀਰੇ ਜਵਾਹਰਾਤਾਂ ਦੀ ਹੋਵੇ ਜਾਂ ਫਿਰ ਮਹਿੰਗੀਆਂ ਕਾਰਾਂ ਦੀ, ਭਾਰਤ ਦੇ ਰਾਜੇ ਆਪਣੀ ਅਮੀਰੀ ਦਿਖਾਉਣ ਵਿੱਚ ਕਦੇ ਵੀ ਪਿੱਛੇ ਨਹੀਂ ਰਹਿੰਦੇ ਸਨ। ਅਜਿਹਾ ਹੀ ਇੱਕ ਰਾਜਾ ਸੀ ਜਿਸ ਦਾ ਨਾਮ ਸੀ ਮਹਾਰਾਜਾ ਜੈ ਸਿੰਘ ਪ੍ਰਭਾਕਰ। ਅਲਵਰ ਦੇ ਇਸ ਮਹਾਰਾਜੇ ਨੇ ਦੁਨੀਆ ਦੀ ਸਭ ਤੋਂ ਮਸ਼ਹੂਰ ਤੇ ਸਭ ਤੋਂ ਮਹਿੰਗੀਆਂ ਕਾਰਾਂ ਬਣਾਉਣ ਵਾਲੀ ਕੰਪਨੀ rolls royce ਨੂੰ ਆਪਣਾ ਜਲਵਾ ਵਿਖਾਇਆ ਤੇ ਉਹਨਾਂ ਦੇ ਹੋਸ਼ ਉੱਡ ਗਏ ਸਨ। ਇਸ ਮਹਾਰਾਜੇ ਨੇ ਐਡੀ ਵੱਡੀ ਕੰਪਨੀ ਨੂੰ ਗੋਡਿਆਂ ਭਾਰ ਕਰ ਦਿੱਤਾ ਸੀ। ਮਹਾਰਾਜਾ ਜੈ ਸਿੰਘ ਪ੍ਰਭਾਕਰ ਨੇ ਅਜਿਹਾ ਕੀ ਅਤੇ ਕਿਉਂ ਕੀਤਾ ਕਿ ਇਸ ਕੰਪਨੀ ਨੂੰ ਉਹਨਾਂ ਦੀਆਂ ਮਿੰਨਤਾਂ ਕਰਨੀਆਂ ਪਈਆਂ ਸਨ, ਇਹ ਸਾਰੀ ਗੱਲਬਾਤ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਮਾਂ ਚੱਲ ਰਿਹਾ ਸੀ 1920 ਦਾ, ਜਦੋਂ ਅਲਵਰ ਦਾ ਮਹਾਰਾਜਾ ਜੈ ਸਿੰਘ ਛੁੱਟੀਆਂ ਕੱਟਣ ਲਈ ਭਾਰਤ ਤੋਂ ਦੂਰ ਲੰਡਨ ਗਿਆ ਹੋਇਆ ਸੀ। ਭਾਰਤ ਵਿੱਚ ਤਾਂ ਉਸ ਦੀ ਟੌਰ ਇੰਨੀ ਹੁੰਦੀ ਸੀ ਕਿ ਕਈ ਸੌ ਬੰਦਿਆਂ ਦਾ ਕਾਫਲਾ ਉਸ ਦੇ ਨਾਲ ਚੱਲਦਾ, ਕਈ ਕਈ ਕਿਲੋ ਸੋਨੇ ਦੇ ਹਾਰ ਉਹਨਾਂ ਦੇ ਆਪਣੇ ਗਲ ਵਿੱਚ ਪਾਏ ਹੁੰਦੇ ਸਨ। ਪਰ ਲੰਡਨ ਵਿੱਚ ਮਹਾਰਾਜਾ ਇੱਕ ਸਧਾਰਨ ਜੀਵਨ ਜਿਉ ਰਿਹਾ ਹੁੰਦਾ ਹੈ। ਬਿਨਾਂ ਕੋਈ ਸ਼ਾਹੀ ਕੱਪੜਾ ਪਹਿਨੇ, ਬਿਨਾਂ ਕਿਸੇ ਬਾਡੀਗਾਰਡ ਦੇ ਮਹਾਰਾਜਾ ਅਕਸਰ ਹੀ ਲੰਡਨ ਦੀਆਂ ਗਲੀਆਂ ਤੇ ਘੁੰਮਣ ਲਈ ਨਿਕਲ ਜਾਂਦਾ ਸੀ। ਇੱਕ ਦਿਨ ਇਵੇਂ ਹੀ ਮਹਾਰਾਜਾ ਜੈ ਸਿੰਘ ਲੰਡਨ ਦੀ ਇੱਕ ਸੜਕ ਉੱਤੇ ਘੁੰਮ ਰਿਹਾ ਹੁੰਦਾ ਹੈ, ਜਿੱਥੇ ਇੱਕ ਕੋਨੇ ਤੇ ਉਸ ਨੂੰ ਸੰਸਾਰ ਦੀ ਸਭ ਤੋਂ ਮਸ਼ਹੂਰ ਕਾਰ ਕੰਪਨੀ rolls royce ਦਾ ਇੱਕ ਸ਼ੋਅਰੂਮ ਦਿਖਾਈ ਦਿੰਦਾ। ਮੰਨਿਆ ਜਾਂਦਾ ਹੈ ਕਿ ਮਹਾਰਾਜਾ ਮਹਿੰਗੀਆਂ ਕਾਰਾਂ ਦਾ ਬੜਾ ਸ਼ੌਕੀਨ ਹੁੰਦਾ ਸੀ ਤੇ ਇੱਥੇ ਵੀ ਸ਼ੋਅਰੂਮ ਵਿੱਚ ਇੱਕ ਨਵੀਂ ਨਕੋਰ ਕਾਰ ਨੂੰ ਦੇਖ ਕੇ ਮਹਾਰਾਜੇ ਦਾ ਦਿਲ ਉਸ ਕਾਰ ਉੱਤੇ ਆ ਜਾਂਦਾ ਹੈ ਤੇ ਉਹ ਚੁੱਪਚਾਪ ਬਿਨਾਂ ਸਮਾਂ ਗਵਾਏ ਸ਼ੋਅਰੂਮ ਦੇ ਅੰਦਰ ਦਾਖਲ ਹੋ ਜਾਂਦਾ। ਅੰਦਰ ਜਾ ਕੇ ਮਹਾਰਾਜਾ ਕਾਰ ਦੇ ਕੋਲ ਖੜ੍ਹ ਕੇ ਉਸ ਨੂੰ ਨਿਹਾਰਦਾ ਤੇ ਕਾਰ ਦੀ ਸੁੰਦਰਤਾ ਵੇਖ ਕੇ ਉਤਾਵਲਾ ਹੋ ਜਾਂਦਾ। ਇਸੇ ਦੌਰਾਨ ਮਹਾਰਾਜਾ ਕਾਰ ਦੇ ਕੋਲ ਖੜ੍ਹੇ ਇੱਕ ਅੰਗਰੇਜ਼ ਸੇਲਜ਼ਮੈਨ ਨੂੰ ਕਾਰ ਦੀਆਂ ਖੂਬੀਆਂ ਤੇ ਕਾਰ ਦਾ ਰੇਟ ਪੁੱਛਦਾ ਹੈ, ਪਰ ਉਹ ਅੰਗਰੇਜ਼ ਮਹਾਰਾਜੇ ਦਾ ਹੁਲੀਆ ਦੇਖ ਕੇ ਇੱਕਦਮ ਭੜਕ ਉੱਠਦਾ ਹੈ, ਕਿਉਂਕਿ ਮਹਾਰਾਜਾ ਬਿਲਕੁਲ ਆਮ ਕੱਪੜਿਆਂ ਵਿੱਚ ਸ਼ੋਅਰੂਮ ਵਿੱਚ ਦਾਖਲ ਹੋਇਆ ਸੀ। ਕਾਰ ਦੇ ਮਾਲਕ ਨੂੰ ਲੱਗਦਾ ਹੈ ਕਿ ਇਹ ਕੋਈ ਗਰੀਬ ਭਾਰਤੀ ਹੈ ਜੋ ਦਿਮਾਗੀ ਹਾਲਤ ਠੀਕ ਨਾ ਹੋਣ ਕਰਕੇ ਅੰਦਰ ਆ ਗਿਆ ਹੈ। ਅੰਗਰੇਜ਼ ਅਧਿਕਾਰੀ ਤੁਰੰਤ ਮਹਾਰਾਜੇ ਨੂੰ ਬਾਹਰ ਦਾ ਰਸਤਾ ਦਿਖਾਉਂਦਾ ਤੇ ਕਹਿੰਦਾ ਕਿ ਤੂੰ ਗਲਤ ਜਗ੍ਹਾ ਆ ਗਿਆ ਏਂ, ਤੁਹਾਡੀ ਜਗ੍ਹਾ ਗਲੀ ਦੀਆਂ ਨਾਲੀਆਂ ਵਿੱਚ ਹੁੰਦੀ ਹੈ, ਇੱਥੇ ਤਾਂ ਤੇਰੀ ਔਕਾਤ ਤੋਂ ਬਾਹਰ ਦੀਆਂ ਚੀਜ਼ਾਂ ਨੇ, ਚੱਲ ਬਾਹਰ ਨਿਕਲ। ਪਰ ਮਹਾਰਾਜਾ ਚੁੱਪਚਾਪ ਸ਼ਾਂਤ ਸ਼ੋਅਰੂਮ ਵਿੱਚ ਖੜ੍ਹਿਆ ਰਿਹਾ ਤੇ ਉਹ ਅੰਗਰੇਜ਼ ਕਾਰ ਮਾਲਕ ਕਾਫੀ ਚਿਰ ਹੋਰ ਪੁੱਠੇ ਸਿੱਧੇ ਲਫ਼ਜ਼ ਮਹਾਰਾਜੇ ਨੂੰ ਬੋਲਦਾ ਤੇ ਫਿਰ ਬਾਂਹ ਤੋਂ ਫੜ ਕੇ ਉਹਨਾਂ ਨੂੰ ਸ਼ੋਅਰੂਮ ਤੋਂ ਬਾਹਰ ਕੱਢ ਦਿੰਦਾ ਹੈ। ਮਹਾਰਾਜਾ ਆਪਣੇ ਗੁੱਸੇ ਤੇ ਕਾਬੂ ਰੱਖਦਾ, ਕਿਉਂਕਿ ਉਹ ਆਪਣੀ ਬੇਇੱਜ਼ਤੀ ਦਾ ਬਦਲਾ ਇਸੇ ਤਰ੍ਹਾਂ ਦੀ ਹੀ ਬੇਇੱਜ਼ਤੀ ਦੇ ਨਾਲ ਲੈਣਾ ਚਾਹੁੰਦਾ ਸੀ। ਗੁੱਸੇ ਨੂੰ ਪੀ ਕੇ ਮਹਾਰਾਜਾ ਜੈ ਸਿੰਘ ਚੁੱਪਚਾਪ ਆਪਣੇ ਹੋਟਲ ਵੱਲ ਚੱਲ ਪਿਆ ਤੇ ਕਮਰੇ ਵਿੱਚ ਜਾ ਕੇ ਉਹਨਾਂ ਦੇ ਦਿਮਾਗ ਵਿੱਚ ਸਿਰਫ ਇੱਕੋ ਗੱਲ ਚੱਲ ਰਹੀ ਸੀ ਕਿ ਕਿਵੇਂ ਨਾ ਕਿਵੇਂ ਬਸ rolls royce ਨੂੰ ਸਬਕ ਸਿਖਾਇਆ ਜਾਵੇ।
ਮਹਾਰਾਜਾ ਆਪਣੀ ਸ਼ਾਹੀ ਪੁਸ਼ਾਕ ਪਾ ਕੇ ਇੱਕ ਮਹਾਰਾਜੇ ਦੇ ਭੇਸ ਵਿੱਚ ਆਉਂਦਾ ਹੈ ਤੇ ਫਿਰ ਸ਼ੋਅਰੂਮ ਵਾਲਿਆਂ ਨੂੰ ਖਬਰ ਭੇਜਦਾ ਕਿ ਅਲਵਰ ਦਾ ਮਹਾਰਾਜਾ ਤੁਹਾਡੇ ਸ਼ੋਅਰੂਮ ਵਿੱਚ ਆ ਰਿਹਾ ਹੈ। ਸ਼ੋਅਰੂਮ ਮਾਲਕ ਇਹ ਖਬਰ ਸੁਣ ਕੇ ਮਹਾਰਾਜੇ ਦੇ ਆਉਣ ਦਾ ਸਵਾਗਤ ਕਰਨ ਲਈ ਸੜਕ ਤੋਂ ਹੀ ਇੱਕ ਰੈੱਡ ਕਾਰਪੇਟ ਵਿਛਾ ਦਿੰਦਾ। ਜੋ ਹੁਣ ਮਹਾਰਾਜਾ ਸ਼ੋਅਰੂਮ ਵਿੱਚ ਆਉਂਦਾ ਤਾਂ ਸਾਰੇ ਕਾਮੇ ਸਵਾਗਤ ਲਈ ਸਿਰ ਝੁਕਾ ਕੇ ਖੜ੍ਹ ਜਾਂਦੇ ਹਨ। ਜਾਂਦਿਆਂ ਹੀ ਮਹਾਰਾਜਾ 7 rolls royce ਕਾਰਾਂ ਖਰੀਦਣ ਦਾ ਆਰਡਰ ਦਿੰਦਾ ਹੈ ਤੇ ਉਸੇ ਵਕਤ ਸਾਰੇ ਪੈਸੇ ਨਗਦ ਉਹਨਾਂ ਦੇ ਸਾਹਮਣੇ ਢੇਰੀ ਕਰ ਦਿੰਦਾ। ਇੰਨਾ ਵੱਡਾ ਆਰਡਰ ਸੁਣ ਕੇ ਤੇ ਇੰਨੇ ਪੈਸੇ ਵੇਖ ਕੇ ਸਾਰੇ ਸ਼ੋਅਰੂਮ ਵਾਲਿਆਂ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਮਹਾਰਾਜੇ ਨੇ ਸਾਰੀਆਂ ਕਾਰਾਂ ਸਮੇਤ ਉਸ ਸ਼ੋਅਰੂਮ ਦੇ ਮਾਲਕ ਦੇ ਭਾਰਤ ਭੇਜਣ ਦਾ ਹੁਕਮ ਦਿੱਤਾ। ਉਦੋਂ ਸ਼ੋਅਰੂਮ ਵਾਲੇ ਤਾਂ ਖੁਸ਼ੀਆਂ ਮਨਾ ਰਹੇ ਸਨ, ਪਰ ਮਹਾਰਾਜੇ ਦੀ ਅਸਲੀ ਖੇਡ ਤਾਂ ਹੁਣ ਸ਼ੁਰੂ ਹੋਈ ਸੀ। ਕਾਰਾਂ ਜਿਵੇਂ ਹੀ ਭਾਰਤ ਪਹੁੰਚਦੀਆਂ, ਮਹਾਰਾਜਾ ਉਹਨਾਂ ਨੂੰ ਮਹਿਲ ਵਿੱਚ ਰੱਖਣ ਦੀ ਬਜਾਏ ਨਗਰ ਪਾਲਿਕਾ ਨੂੰ ਭੇਟ ਕਰ ਦਿੰਦਾ ਹੈ। ਨਾਲ ਹੀ ਹੁਕਮ ਕਰਦਾ ਹੈ ਕਿ ਅੱਜ ਤੋਂ ਸ਼ਹਿਰ ਦਾ ਸਾਰਾ ਕੂੜਾ ਕਰਕਟ ਇਹਨਾਂ ਕਾਰਾਂ ਉੱਤੇ ਹੀ ਢੋਇਆ ਜਾਵੇਗਾ। ਜਿਵੇਂ ਹੀ ਨਗਰ ਪਾਲਿਕਾ ਨੇ rolls royce ਕਾਰਾਂ ਉੱਤੇ ਕੂੜਾ ਢੋਣਾ ਸ਼ੁਰੂ ਕੀਤਾ ਤਾਂ ਇਸ ਦੀ ਖਬਰ ਜੰਗਲ ਦੀ ਅੱਗ ਵਾਂਗ ਹਰ ਪਾਸੇ ਫੈਲ ਗਈ। ਹਰ ਕੋਈ ਇਹ ਸੁਣ ਕੇ ਹੈਰਾਨ ਸੀ ਕਿ ਇੰਨੀ ਮਹਿੰਗੀ ਕਾਰ ਕੋਈ ਗੰਦ ਢੋਣ ਲਈ ਕਿਵੇਂ ਇਸਤੇਮਾਲ ਕਰ ਸਕਦਾ ਹੈ। ਹੁਣ ਹਰ ਰੋਜ਼ ਸਵੇਰੇ ਸਵੇਰੇ ਨਗਰ ਪਾਲਿਕਾ ਦੇ ਕਾਮੇ ਕਾਰਾਂ ਨੂੰ ਕੂੜੇ ਨਾਲ ਭਰਦੇ ਸਨ, ਜਿਸ ਨੂੰ ਦੇਖ ਕੇ ਅੰਗਰੇਜ਼ਾਂ ਦੇ ਚਿਹਰਿਆਂ ਦੇ ਰੰਗ ਗਾਇਬ ਹੋ ਜਾਂਦੇ ਸਨ। ਜਦੋਂ ਇਹ ਖਬਰ ਯੂਰਪ ਅਤੇ ਅਮਰੀਕਾ ਤੱਕ ਪਹੁੰਚਦੀ ਹੈ ਤਾਂ rolls royce ਖਰੀਦਣ ਵਾਲੇ ਦੁਨੀਆ ਭਰ ਦੇ ਅਮੀਰ ਇਸ ਨੂੰ ਦੇਖ ਕੇ ਸਕਤੇ ਵਿੱਚ ਆ ਜਾਂਦੇ ਹਨ। ਹਰ ਕੋਈ ਕਾਰ ਕੰਪਨੀ ਦਾ ਮਜ਼ਾਕ ਉਡਾ ਰਿਹਾ ਸੀ ਕਿ ਇੱਕ ਕੂੜੇ ਢੋਣ ਵਾਲੀ ਕਾਰ ਨੂੰ ਕੋਈ ਅਮੀਰ ਬੰਦਾ ਕਿਵੇਂ ਚਲਾ ਸਕਦਾ ਹੈ। ਦੇਖਦੇ ਹੀ ਦੇਖਦੇ rolls royce ਦੀ ਮਾਰਕੀਟ ਮੂੰਹ ਪਰਨੇ ਹੇਠਾਂ ਡਿੱਗ ਪਈ। ਲੋਕ ਇਹਨਾਂ ਕਾਰਾਂ ਨੂੰ ਖਰੀਦਣ ਤੋਂ ਕੰਨੀ ਕਤਰਾਉਣ ਲੱਗੇ। ਕੰਪਨੀ ਬੰਦ ਹੋਣ ਦੇ ਕੰਢੇ ਤੇ ਆਣ ਖੜ੍ਹੀ ਹੋਈ। ਉਧਰ ਮਹਾਰਾਜਾ ਜੈ ਸਿੰਘ ਪੂਰਾ ਖੁਸ਼ ਸੀ ਕਿ ਮੇਰੀ ਤਰਕੀਬ ਕੰਮ ਕਰ ਰਹੀ ਹੈ। ਅਖੀਰ ਫਿਰ ਜਦੋਂ rolls royce company ਆਪਣੀ ਸ਼ਾਨ ਬਚਾਉਣ ਵਿੱਚ ਕਾਮਯਾਬ ਨਾ ਹੋ ਸਕੀ ਤਾਂ ਉਹਨਾਂ ਨੇ ਮਹਾਰਾਜਾ ਜੈ ਸਿੰਘ ਦੇ ਪੈਰ ਫੜ ਲਏ। ਕੰਪਨੀ ਨੇ ਇੱਕ ਪੱਤਰ ਲਿਖ ਕੇ ਮਹਾਰਾਜੇ ਤੋਂ ਮਾਫੀ ਮੰਗੀ ਕਿ ਸਾਡੀਆਂ ਕਾਰਾਂ ਤੋਂ ਕੂੜਾ ਢੋਣਾ ਬੰਦ ਕਰ ਦਿਓ। ਨਾਲ ਹੀ ਮਹਾਰਾਜੇ ਨੂੰ 6 ਹੋਰ ਨਵੀਆਂ rolls royce ਕਾਰਾਂ ਦੇਣ ਦਾ ਵਾਅਦਾ ਕੀਤਾ ਗਿਆ, ਉਹ ਵੀ ਬਿਲਕੁਲ ਮੁਫਤ ਵਿੱਚ। ਮਹਾਰਾਜੇ ਦਾ ਦਿਲ ਹੁਣ ਭਰ ਚੁੱਕਾ ਸੀ, ਇਸ ਕਰਕੇ ਉਸਨੇ ਕੰਪਨੀ ਨੂੰ ਮਾਫੀ ਦੇ ਦਿੱਤੀ ਤੇ ਕਾਰਾਂ ਤੇ ਕੂੜਾ ਕਰਕਟ ਢਵਾਉਣਾ ਵੀ ਬੰਦ ਕਰ ਦਿੱਤਾ। ਮਹਾਰਾਜਾ ਜੈ ਸਿੰਘ ਨੇ ਪੂਰੀ ਦੁਨੀਆ ਨੂੰ ਦਿਖਾਇਆ ਕਿ ਇਨਸਾਨ ਨੂੰ ਕਦੇ ਵੀ ਉਸਦੇ ਪਹਿਰਾਵੇ ਤੋਂ ਜੱਜ ਨਹੀਂ ਕਰਨਾ ਚਾਹੀਦਾ। ਇੱਕ ਛੋਟੀ ਜਿਹੀ ਗਲਤੀ ਕਾਰਨ ਐਡੀ ਵੱਡੀ ਕਾਰ ਕੰਪਨੀ ਨੂੰ ਇੰਨੇ ਬੁਰੇ ਦਿਨ ਦੇਖਣੇ ਪਏ ਸਨ। ਕਿਹਾ ਜਾਂਦਾ ਹੈ ਕਿ ਇਸ ਘਟਨਾ ਤੋਂ ਸਬਕ ਸਿੱਖ ਕੇ ਬਾਅਦ ਵਿੱਚ ਹੁਣ ਤੱਕ rolls royce company ਕਿਸੇ ਗਾਹਕ ਨੂੰ ਕਾਰ ਵੇਚਣ ਤੋਂ ਪਹਿਲਾਂ ਉਸ ਦੀ ਪੂਰੀ ਹਿਸਟਰੀ ਮੰਗਵਾਉਂਦੀ ਹੈ। ਸੋ ਦੋਸਤੋ, ਇਹ ਸੀ ਉਸ ਰਾਜੇ ਦੀ ਕਹਾਣੀ ਜਿਸ ਨੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਕਾਰਾਂ ਨੂੰ ਕੂੜਾ ਢੋਣ ਲਾ ਦਿੱਤਾ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।
ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।